ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL ਤੇ ਮੈਂ ਹਾਂ ਤੁਹਾਡੇ ਨਾਲ BS ਚਾਨਾ। ਦੋਸਤੋ, ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਮੰਗ ਹੈ, ਲਗਾਤਾਰ ਜ਼ੋਰ ਫੜਦੀ ਜਾ ਰਹੀ ਹੈ। ਵੱਖ-ਵੱਖ ਤਰ੍ਹਾਂ ਦੀਆਂ ਰਾਏ ਜਿਹੜੀਆਂ ਲੋਕਾਂ ਦੀਆਂ ਸਾਹਮਣੇ ਆ ਰਹੀਆਂ ਨੇ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਜ਼ਿਲ੍ਹਾ ਬਣਾਉਣਾ ਚਾਹੀਦਾ ਹੈ ਤੇ ਕੁਝ ਲੋਕ ਸੋਸ਼ਲ ਮੀਡੀਆ ਦੇ ਉੱਪਰ ਇਸ ਵਿਚਾਰ ਦੇ ਵੀ ਹਨ ਕਿ ਜੇਕਰ ਜ਼ਿਲ੍ਹਾ ਬਣਦਾ ਹੈ ਤਾਂ ਤਰੱਕੀ ਹੋਏਗੀ ਤੇ ਕਿਤੇ ਨਾ ਕਿਤੇ ਕੁਦਰਤੀ ਸੁੰਦਰਤਾ ਜਿਹੜੀ ਹੈ ਅਨੰਦਪੁਰ ਸਾਹਿਬ ਦੀ, ਉਹ ਪ੍ਰਭਾਵਿਤ ਹੋ ਸਕਦੀ ਹੈ। ਅੱਜ ਮੇਰੇ ਨਾਲ ਖਾਸ ਤੌਰ ਤੇ ਗੁਰਮਿੰਦਰ ਸਿੰਘ ਜੀ ਭੁੱਲਰ, ਅਨੰਦਪੁਰ ਸਾਹਿਬ ਦੀ ਜਿਹੜੀ ਇੱਕ ਵੱਡੀ ਸ਼ਖਸੀਅਤ ਨੇ, ਉਹ ਮੌਜੂਦ ਨੇ। ਇਸ ਮੁੱਦੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਭੁੱਲਰ ਸਾਹਿਬ ਦੀ ਇੰਟਰੋਡਕਸ਼ਨ ਦੇਣ ਦੇ ਲਈ ਸ਼ਬਦ ਨਹੀਂ ਹੈ, ਕਿਉਂਕਿ ਬਹੁਤ ਸਾਰੇ ਫੀਲਡ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੈ ਤੇ ਜਿਸ ਵੀ ਫੀਲਡ ਦੇ ਵਿੱਚ ਕੰਮ ਕੀਤਾ ਹੈ, ਉਹਨਾਂ ਨੇ ਆਪਣੀ ਛਾਪ ਛੱਡੀ ਹੈ। ਸੋ ਇਹ ਕਹਿਣਾ ਕਿ ਉਹ ਰਿਟਾਇਰਡ ਮਾਸਟਰ ਨੇ, ਜਾਂ ਇਹ ਕਹਿਣਾ ਕਿ ਉਹ ਕਮੈਂਟੇਟਰ ਨੇ, ਜਾਂ ਇਹ ਕਹਿਣਾ ਕਿ ਉਹ ਇੱਕ ਜਰਨਲਿਸਟ ਵੀ ਨੇ ਜਾਂ ਖੇਡ ਪ੍ਰਮੋਟਰ ਨੇ, ਵੱਖ-ਵੱਖ ਤਰੀਕੇ ਦੇ ਨਾਲ ਤੁਸੀਂ ਆਪਣੇ ਆਪ ਉਹਨਾਂ ਨੂੰ ਜਿਹੜਾ ਸੰਬੋਧਨ ਕਰ ਸਕਦੇ ਹੋ। ਮੇਰੇ ਲਈ ਉਹ ਗੁਰੂ ਨੇ, ਕਿਉਂਕਿ ਹਮੇਸ਼ਾ ਹੀ ਰਾਹੇ ਬਗਾਹੇ ਸਾਨੂੰ ਮਾਰਗਦਰਸ਼ਨ ਕਰਦੇ ਰਹਿੰਦੇ ਨੇ। ਤੇ ਇਸ ਕਰਕੇ ਉਹਨਾਂ ਦੀ ਇੰਟਰੋਡਕਸ਼ਨ ਦੇਣ ਦੀ ਥਾਂ ਤੇ ਮੈਂ ਸਿੱਧਾ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਅੱਜ ਦੇ ਇਸ ਵਿਸ਼ੇ ਦੇ ਉੱਪਰ ਸਾਂਝੀ ਕਰਦਾ ਹਾਂ। ਭੁੱਲਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ।
ਮਿਹਰਬਾਨੀ ਜੀ, ਧੰਨਵਾਦ ਤੁਹਾਡਾ ਬਹੁਤ।
ਜਿਸ ਤਰ੍ਹਾਂ ਮੈਂ ਕਿਹਾ ਹੈ ਕਿ ਇੱਕ ਨਵੀਂ ਚਰਚਾ ਜਿਹੜੀ ਇੱਕ ਵਾਰ ਫੇਰ ਛਿੜੀ ਹੈ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਸਮਾਗਮ ਅਨੰਦਪੁਰ ਸਾਹਿਬ ਵਿਖੇ ਮਨਾਏ ਜਾ ਰਹੇ ਨੇ। ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਮੰਗ ਹੈ, ਉਹ ਉੱਠਣੀ ਸ਼ੁਰੂ ਹੋ ਗਈ ਹੈ। ਤੁਹਾਡਾ ਇਸ ਦੇ ਬਾਰੇ ਕੀ ਵਿਚਾਰ ਹੈ ਕਿ ਜ਼ਿਲ੍ਹਾ ਬਣਨਾ ਚਾਹੀਦਾ ਹੈ? ਜੇ ਜ਼ਿਲ੍ਹਾ ਬਣਦਾ ਹੈ ਤਾਂ ਕੀ ਫਾਇਦੇ ਹੋ ਸਕਦੇ, ਕੀ ਨੁਕਸਾਨ ਹੋ ਸਕਦੇ?
ਡਾਕਟਰ ਸਾਹਿਬ, ਪਹਿਲੀ ਗੱਲ ਤਾਂ ਜੇ ਆਪਾਂ ਇੱਥੋਂ ਸ਼ੁਰੂ ਕਰੀਏ, ਜਿਹੜੀ ਤੁਸੀਂ ਗੱਲ ਕਹੀ ਹੈ ਕਿ ਮੰਗ ਉੱਠਣੀ ਸ਼ੁਰੂ ਹੋਈ ਹੈ।
ਜੀ।
ਜਿਵੇਂ ਕਹਾਵਤ ਹੈ ਕਿ ਦੇਰ ਆਏ ਦਰੁਸਤ ਆਏ, ਮੈਂ ਸਮਝਦਾ ਕਿ ਬਹੁਤ ਭਾਗਾਂ ਵਾਲੀ ਗੱਲ ਹੈ, ਬਹੁਤ ਸ਼ੁਭ ਸੰਕੇਤ ਹੈ, ਚੰਗੀ ਸ਼ੁਰੂਆਤ ਹੈ ਕਿ ਇਸ ਪਾਸੇ ਨੂੰ ਗੱਲ ਤੁਰੀ ਤਾਂ ਸਹੀ। ਸਮੁੱਚੀ ਜਿਹੜੀ ਸਿੱਖ ਕੌਮ ਹੈ, ਬਹੁਤ ਦੇਰ ਦੀਆਂ ਉਹਨਾਂ ਦੇ ਮਨ ਦੇ ਵਿੱਚ ਇਹ ਆਸਾਂ ਰੀਝਾਂ ਸੀ ਕਿ ਇਸ ਗੁਰੂ ਨਗਰੀ ਨੂੰ ਕੋਈ ਬਹੁਤ ਵੱਡਾ ਜਿਹੜਾ ਮਾਣ ਹੈ ਉਹ ਸਰਕਾਰ ਵੱਲੋਂ ਦਿੱਤਾ ਜਾਵੇ। ਹਾਲਾਂਕਿ ਕਿਸੇ ਦੁਨਿਆਵੀ ਮਾਣ ਦੀ ਮੁਹਤਾਜ ਨਹੀਂ ਅਨੰਦਪੁਰ ਸਾਹਿਬ ਦੀ ਧਰਤੀ।
ਜੀ।
ਕਿਉਂਕਿ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਨੌਵੇਂ ਪਾਤਸ਼ਾਹ ਨੇ ਪੰਜ ਪਿੰਡ ਇਹ ਖਰੀਦੇ ਸੀ, ਖਰੀਦ ਕੇ ਵਰਸਾਈ ਸੀ ਧਰਤੀ, ਆਪਣੀ ਮਾਤਾ ਦੇ ਨਾਂ ਤੇ ਚੱਕ ਨਾਨਕੀ ਇਹਦਾ ਪਹਿਲਾ ਨਾਂ ਰੱਖਿਆ।
ਜੀ।
ਤੇ ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਨੇ ਆਨੰਦਾਂ ਦੀ ਪੁਰੀ ਕਹਿ ਕੇ ਇਹਨੂੰ ਸੰਬੋਧਨ ਕੀਤਾ। ਅਨੰਦਪੁਰ ਸਾਹਿਬ ਦੇ ਖਾਲਸਾ ਪੰਥ ਦੀ ਨੀਂਹ ਇੱਥੇ ਰੱਖੀ ਗਈ, ਸਾਜਨਾ ਇੱਥੋਂ ਕੀਤੀ ਗਈ। ਮੈਂ ਤਾਂ ਸਮਝਦਾ ਕਿ ਜ਼ਿਲ੍ਹਾ ਬਹੁਤ ਛੋਟੀ ਗੱਲ ਹੈ ਜੇ ਆਪਾਂ ਅਨੰਦਪੁਰ ਸਾਹਿਬ ਨੂੰ ਕਹਿ ਰਹੇ ਹਾਂ ਕਿ ਮਾਣ ਦੇ ਰਹੇ ਹਾਂ।
ਜੀ।
ਇਹ ਤਾਂ ਸਿੱਖ ਕੌਮ ਦੀ ਰਾਜਧਾਨੀ ਜੇ ਤੁਸੀਂ ਕਹੋ ਸਹੀ ਸ਼ਬਦਾਂ ਦੇ ਵਿੱਚ, ਤਾਂ ਇਹ ਬਣਨ ਦੇ ਮੈਂ ਤਾਂ ਸਮਝਦਾ ਕਾਬਲ ਹੈ ਕਿ ਇਹੋ ਜਿਹੀ ਮਹਾਨ ਧਰਤੀ ਦੱਸੋ ਕਿਹੜੀ ਹੈ ਜਿਹਨੂੰ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ, ਮਾਤਾ ਗੁਜਰੀ ਜੀ, ਮਾਤਾ ਜੀਤੋ ਜੀ, ਚਾਰ ਸਾਹਿਬਜ਼ਾਦੇ, ਉਹਨਾਂ ਦੇ ਚਰਨਾਂ ਦੀ ਚੱਪਾ ਚੱਪਾ ਇਸ ਧਰਤੀ ਨੂੰ ਛੋਹ ਪ੍ਰਾਪਤ ਹੈ। ਇਹਦੇ ਨਾਲੋਂ ਪਵਿੱਤਰਤਾ ਔਰ ਮਹਾਨਤਾ ਕਿਸ ਧਰਤੀ ਦੀ ਹੋ ਸਕਦੀ ਹੈ?
ਬਿਲਕੁਲ ਸਹੀ।
ਤੋ ਕਈ, ਜਿਵੇਂ ਤੁਸੀਂ ਗੱਲ ਕੀਤੀ ਸੀ ਕਿ ਕਈ ਜਿਹੜੇ ਨੈਗੇਟਿਵ ਕਮੈਂਟ ਹੈ ਉਹ ਵੀ ਆ ਰਹੇ ਹੈ। ਸੋ ਮੈਨੂੰ ਉਹਨਾਂ ਲੋਕਾਂ ਦੇ ਜਿਹੜੇ ਵਿਚਾਰ ਹੈ ਜਾਂ ਉਹਨਾਂ ਦੇ ਦਿਮਾਗ ਹੈ, ਉਹਨਾਂ ਦੀ ਸੋਚ ਦੀ ਮੈਨੂੰ ਤਾਂ ਸਮਝ ਨਹੀਂ ਆਉਂਦੀ। ਜਾਂ ਤਾਂ ਉਹ, ਮੈਂ ਤਾਂ ਸਮਝਦਾ ਕਿ ਮਾਨਵਤਾ ਵਿਰੋਧੀ ਉਹਨਾਂ ਦੀ ਸੋਚ ਹੈ, ਕਿਉਂਕਿ ਮੈਂ ਸਿੱਖ ਵਿਰੋਧੀ ਇਸ ਕਰਕੇ ਸ਼ਬਦ ਨਹੀਂ ਵਰਤਦਾ ਕਿਉਂਕਿ ਇਹਦੇ ਹੋਰ ਮਾਇਨੇ ਵੀ ਕਈ ਵਾਰੀ ਕੱਢੇ ਜਾ ਸਕਦੇ ਆ।
ਜੀ।
ਤੋ ਉਹ ਇਸ ਕਰਕੇ ਕਿਉਂਕਿ ਸਮੁੱਚੀ ਮਾਨਵਤਾ ਨੂੰ ਜਿਹੜਾ ਸੰਦੇਸ਼ ਹੈ ਉਹ ਤਾਂ ਇਸ ਧਰਤੀ ਤੋਂ ਗਿਆ।
ਬਿਲਕੁਲ।
ਨੌਵੇਂ ਪਾਤਸ਼ਾਹ ਦੀ ਮਿਸਾਲ ਸਾਡੇ ਸਾਹਮਣੇ ਹੈ, ਕਿਵੇਂ ਉਹਨਾਂ ਨੇ ਦੂਜੇ ਧਰਮ ਵਾਸਤੇ ਇੱਥੋਂ ਜਾ ਕੇ ਸ਼ਹੀਦੀ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਦਿੱਤੀ ਹੈ, ਜਿਨ੍ਹਾਂ ਦੀ ਅਸੀਂ 300, 350 ਸਾਲਾ ਹੁਣ ਸ਼ਹੀਦੀ ਸ਼ਤਾਬਦੀ ਵੀ ਮਨਾ ਰਹੇ ਹਾਂ।
ਜੀ।
ਸੋ ਮੈਂ ਕਹਿੰਦਾ ਕਿ ਸਾਡੀ ਪੀੜ੍ਹੀ ਵਾਸਤੇ ਤਾਂ ਬਹੁਤ ਹੀ ਮਾਣ ਦੀ ਗੱਲ ਹੈ, ਬਹੁਤ ਸਾਰੀਆਂ ਸ਼ਤਾਬਦੀਆਂ ਸਾਨੂੰ ਦੇਖਣ ਦਾ ਮਾਣ ਪ੍ਰਾਪਤ ਹੋਇਆ। ਜਿਵੇਂ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਵੀ ਦੇਖਿਆ, 550 ਸਾਲਾ ਵੀ ਦੇਖਿਆ, ਦਸਵੇਂ ਪਾਤਸ਼ਾਹ ਦਾ 300 ਸਾਲਾ ਵੀ ਦੇਖਿਆ, 350 ਸਾਲਾ ਵੀ ਦੇਖਿਆ।
ਬਿਲਕੁਲ।
ਜਿਸਲੇ ਇਹ ਸ਼ਤਾਬਦੀਆਂ ਪ੍ਰੋਫੈਸਰ ਮਨਾਈਆਂ ਗਈਆਂ ਸੀ, ਉਸ ਵੇਲੇ ਮੈਂ ਵਿਦਿਆਰਥੀ ਸੀ, ਪਹਿਲਾਂ ਸਕੂਲ ਦਾ ਫਿਰ ਕਾਲਜ ਦਾ। ਤੇ ਸਾਡਾ ਖਾਲਸਾ ਸਕੂਲ ਦਾ ਬੈਂਡ ਗਿਆ, ਮੈਨੂੰ ਕਾਲਜ ਤੋਂ ਲੈ ਕੇ ਗਏ ਸੀ।
ਕਿਆ ਬਾਤ।
ਪਟਨਾ ਸਾਹਿਬ ਵੀ ਸਾਡਾ ਬੈਂਡ ਗਿਆ ਸੀ ਤੇ ਕਲਕੱਤੇ ਵੀ ਬੈਂਡ ਗਿਆ ਸੀ।
ਜੀ। ਜੀ।
ਸੋ ਇਹੋ ਜਿਹੀ ਤਾਂ ਫੇਰ ਆਹ ਸ਼ਤਾਬਦੀ ਜਿਹੜੀ ਨੌਵੇਂ ਪਾਤਸ਼ਾਹ ਦੀ ਸਾਨੂੰ ਦੇਖਣ ਦਾ ਸੁਭਾਗ ਪ੍ਰਾਪਤ ਹੋ ਰਿਹਾ। ਔਰ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਭੁੱਲ ਜਿਹੜੀ 1699 ਦੇ ਵਿੱਚ ਜਿਹੜੇ ਖਾਲਸਾ ਸਾਜਨਾ ਦਿਵਸ ਦੀ ਮਨਾਈ ਗਈ ਸੀ ਸ਼ਤਾਬਦੀ, ਉਸ ਵੇਲੇ ਜਿਹੜੀ ਭੁੱਲ ਹੋਈ ਸੀ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਨਹੀਂ ਅਨਾਉਂਸ ਕਰ ਸਕੇ, ਤੇ ਅਗਰ ਹੁਣ ਉਹ ਭੁੱਲ ਸੁਧਾਰੀ ਜਾਂਦੀ ਹੈ ਤਾਂ ਵੀ ਡੁੱਲਿਆਂ ਦਾ ਬੇਰਾਂ ਦਾ ਕੁਝ ਨਹੀਂ ਵਿਗੜਿਆ।
ਜੀ।
ਮੈਂ ਤਾਂ ਸਮਝਦਾ ਕਿ ਬਹੁਤ ਵੱਡੀ ਇਹ ਜਿਹੜੀ ਸ਼ਰਧਾਂਜਲੀ ਹੈ ਨੌਵੇਂ ਪਾਤਸ਼ਾਹ ਨੂੰ ਹੋਊਗੀ ਅਗਰ ਇਸ ਗੁਰੂ ਨਗਰੀ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾਵੇ।
ਬਿਲਕੁਲ, ਇਹ ਇੱਕ ਧਾਰਮਿਕ ਪੱਖ ਹੈ, ਜਿਵੇਂ ਤੁਸੀਂ ਕਿਹਾ ਕਿ ਆਸਥਾ ਜਿਹੜੀ ਜੁੜੀ ਹੋਈ ਹੈ ਲੋਕਾਂ ਦੀ, ਧੁਰਾ ਹੈ ਸਿੱਖੀ ਦਾ। ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਜ਼ਿਕਰ ਕੀਤਾ।
ਜੀ। ਜੀ।
ਤੁਹਾਨੂੰ ਲੱਗਦਾ ਕਿ ਆਰਥਿਕਤਾ ਦੀ ਜੇਕਰ ਗੱਲ ਕੀਤੀ ਜਾਵੇ, ਜੇ ਜ਼ਿਲ੍ਹਾ ਬਣਦਾ ਹੈ ਤਾਂ ਆਰਥਿਕ ਤਰੱਕੀ ਦੇ ਰਾਹ ਵੀ ਅਨੰਦਪੁਰ ਸਾਹਿਬ ਦੇ ਲਈ ਖੁੱਲਣਗੇ? ਕਿਉਂਕਿ ਜੇਕਰ ਸਟ੍ਰੈਟੇਜਿਕਲੀ, ਜੀਓਗ੍ਰਾਫਿਕਲੀ ਇਹਦੀ ਲੋਕੇਸ਼ਨ ਦੀ ਗੱਲ ਕੀਤੀ ਜਾਵੇ, ਬਿਲਕੁਲ ਨਾਲ ਹਿਮਾਚਲ ਲੱਗਦਾ ਹੈ। ਪਹਿਲਾ ਹੀ ਸ਼ਹਿਰ ਜੇ ਹਿਮਾਚਲ ਤੋਂ ਆਈਏ ਤਾਂ ਅਨੰਦਪੁਰ ਸਾਹਿਬ ਹੈ, ਜਾਂ ਜੇ ਇੱਧਰੋਂ ਪੰਜਾਬ ਤੋਂ ਜਾਈਏ ਤਾਂ ਅਖੀਰਲਾ ਸ਼ਹਿਰ ਹੈ। ਬੜੀ ਇੰਪੋਰਟੈਂਟ ਜਗ੍ਹਾ ਹੈ।
ਬਿਲਕੁਲ ਜੀ।
ਜੇ ਜ਼ਿਲ੍ਹਾ ਬਣਦਾ ਹੈ ਤਾਂ ਸਿੱਧੇ ਤੌਰ ਤੇ ਬਿਜ਼ਨਸ ਵੀ ਵਧੇਗਾ, ਚਾਹੇ ਉਹ ਡਾਇਰੈਕਟ ਬਿਜ਼ਨਸ ਹੋਵੇ, ਇਨਡਾਇਰੈਕਟ ਬਿਜ਼ਨਸ ਹੋਵੇ, ਰੋਜ਼ਗਾਰ ਦੇ ਹੋਰ ਸਾਧਨ ਜਿਹੜੇ ਨੇ ਉਹ ਵਧਣਗੇ ਕਿਤੇ ਨਾ ਕਿਤੇ।
ਦੇਖੋ ਜੀ, ਜਿਸਲੇ ਡਿਸਟ੍ਰਿਕਟ ਹੈੱਡਕੁਆਟਰ ਬਣਦਾ ਤਾਂ ਉਹਦੇ ਨਾਲ ਤਾਂ ਤਰੱਕੀ ਦੇ ਰਾਹ ਖੁੱਲ੍ਹਦੇ ਹੈ, ਵਿਕਾਸ ਦੇ ਰਾਹ ਖੁੱਲ੍ਹਦੇ ਹੈ।
ਜੀ।
ਇੱਥੇ ਡਿਪਟੀ ਕਮਿਸ਼ਨਰ ਦਾ ਦਫ਼ਤਰ ਇੱਥੇ ਹੋਊਗਾ, SSP ਦਾ ਦਫ਼ਤਰ ਹੋਊਗਾ, ਜਿਹੜੇ ਕੰਮ ਕਰਵਾਉਣ ਅਸੀਂ ਰੋਪੜ ਜਾ ਰਹੇ ਹਾਂ ਉਹ ਸਾਰੇ ਕੰਮ ਅਨੰਦਪੁਰ ਸਾਹਿਬ ਹੋਣਗੇ। ਇਹਦੇ ਨਾਲ ਨਾਲ ਜਿਵੇਂ ਹੁਣ ਸਰਕਾਰ ਦੇ ਵੀ ਬਿਆਨ ਆਉਂਦੇ ਆ ਕਿ ਅਨੰਦਪੁਰ ਸਾਹਿਬ ਨੂੰ ਜਿਹੜੀਆਂ ਸੜਕਾਂ ਆ ਰਹੀਆਂ ਉਹਨਾਂ ਨੂੰ ਹੋਰ ਵੀ ਵਧੀਆ ਤਰੀਕੇ ਨਾਲ ਬਣਾਇਆ ਜਾ ਰਿਹਾ, ਕਨੈਕਟੀਵਿਟੀ ਜਿਸਲੇ ਵਧੂਗੀ।
ਹੂੰ। ਜੀ।
ਤੇ ਵਿੱਚ ਵਿੱਚ ਤਾਂ ਮੈਂ ਇਹ ਵੀ ਗੱਲ ਸੁਣੀ ਹੈ ਕਿ ਸਰਕਾਰ ਦੇ ਵਿਚਾਰ ਅਧੀਨ ਹੈ ਜਾਂ ਪਬਲਿਕ ਦੇ ਕਿ ਇੱਥੇ ਹਵਾਈ ਅੱਡੇ ਦੀ ਵੀ ਜਿਹੜੀ ਮੰਗ ਹੈ ਉਹ ਹੋ ਰਹੀ ਹੈ।
ਬਿਲਕੁਲ।
ਅਗਰ ਹਵਾਈ ਅੱਡਾ ਇੱਥੇ ਬਣਦਾ ਤਾਂ ਵਿਦੇਸ਼ਾਂ ਦੇ ਵਿੱਚ ਅਸੀਂ ਜਾ ਕੇ ਦੇਖਦੇ ਹਾਂ ਕਿ ਜਿੰਨੀ ਸਿੱਖੀ ਉਹਨਾਂ ਲੋਕਾਂ ਨੇ ਸਾਂਭੀ ਹੈ, ਉਨੀ ਸ਼ਾਇਦ ਅਸੀਂ ਨਹੀਂ ਸਾਂਭ ਸਕੇ।
ਜੀ।
ਤਾਂ ਇੱਕ ਸਿੱਖ ਤਾਂ ਹੁਣ ਵੀ ਰੋਜ਼ ਇੰਗਲੈਂਡ ਤੋਂ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦਾ।
ਜੀ।
ਅਗਰ ਜਿਸ ਡਿਸਟ੍ਰਿਕਟ ਹੈੱਡਕੁਆਟਰ ਵੀ ਬਣਦਾ ਤਾਂ ਉਹਦੇ ਨਾਲ ਵਿਕਾਸ ਦੇ ਫੰਡ ਬਹੁਤ ਜਾਰੀ ਹੁੰਦੇ ਹੈ।
ਜੀ।
ਹੋਰ ਕਿੰਨੇ ਇੱਥੇ ਰੁਜ਼ਗਾਰ ਦੇ ਮੌਕੇ ਜਿਹੜੇ ਹੈ ਉਹ ਨਵੇਂ ਖੁੱਲ੍ਹਣਗੇ। ਉਹਦੇ ਨਾਲ ਮੈਂ ਤਾਂ ਸਮਝਦਾ ਕਿ ਨੁਹਾਰ ਅਨੰਦਪੁਰ ਸਾਹਿਬ ਦੀ ਜਿਹੜੀ ਹੈ ਬਿਲਕੁਲ ਬਦਲ ਜਾਊਗੀ। ਤਾਂ ਉਹਦੇ ਨਾਲ ਨਾਲ ਮੈਂ ਇੱਕ ਗੱਲ ਜ਼ਰੂਰ ਕਰਨੀ ਹੈ, ਜਿੱਥੇ ਜੇ ਸਰਕਾਰ ਜ਼ਿਲ੍ਹਾ ਅਨਾਉਂਸ ਕਰਦੀ ਹੈ ਤੇ ਨਾਲ ਦੀ ਨਾਲ ਇੱਕ ਪੁੰਨ ਦਾ ਕੰਮ ਹੋਰ ਕਰ ਲਵੇ। ਜਿਹੜੀ ਮੇਨ ਸੜਕ ਦੋ ਤਖਤਾਂ ਨੂੰ ਵੀ ਜੋੜਦੀ ਹੈ, ਸਾਰਾ ਮਾਝਾ ਤੇ ਦੁਆਬੇ ਨੂੰ ਜੋੜਦੀ ਹੈ, ਅਨੰਦਪੁਰ ਸਾਹਿਬ ਨੂੰ ਜਿੰਨੀ ਹੋਲੇ ਮਹੱਲੇ ਦੇ ਜਾਂ ਆਮ ਦਿਨਾਂ 'ਚ ਦਰਸ਼ਨ ਕਰਨ ਸੰਗਤ ਆਉਂਦੀ ਹੈ, ਉਹ ਸਾਰੀ ਜਿਹੜੀ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਬੰਗਾ ਰੋਡ ਹੈ, ਇਹਦੇ 'ਤੇ ਆਉਂਦੀ ਹੈ।
ਜੀ।
ਤੋ ਇਹ ਤਾਂ ਮੈਂ ਹੁਣ ਕਹਿ ਨਹੀਂ ਸਕਦਾ ਕਿ ਇਹ ਆਪਣੇ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਹੈ ਜਾਂ ਕੇਂਦਰ ਸਰਕਾਰ ਦੇ।
ਜੀ।
ਤੋ ਜਿਹਦੇ ਵੀ ਅਧਿਕਾਰ ਖੇਤਰ 'ਚ ਹੋਵੇ, ਸਰਕਾਰ ਜੇ ਆਪ ਬਣਾ ਸਕਦੀ ਹੈ ਤਾਂ ਆਪ ਇਹਨੂੰ ਜਿੰਨੀ ਛੇਤੀ ਹੋ ਸਕੇ, ਕਿਉਂਕਿ ਸੰਤ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹੈ, ਲੇਕਿਨ ਉਹਨਾਂ ਦੇ ਵੀ ਸਾਧਨ ਤਾਂ ਸੀਮਿਤ ਹੁੰਦੇ ਆ, ਜਿਹੜੇ ਕੰਮ ਸਰਕਾਰਾਂ ਦੇ ਕਰਨ ਵਾਲੇ ਹੁੰਦੇ ਆ ਉਹ ਸਰਕਾਰਾਂ ਨੇ ਕਰਨੇ ਹੁੰਦੇ ਆ।
ਬਿਲਕੁਲ। ਸਰਕਾਰਾਂ ਦੇ ਕਰਨ ਵਾਲੇ।
ਸੋ ਇਹ ਵੀ ਪਰਉਪਕਾਰ ਅਗਰ ਹੋ ਜਾਵੇ, ਪੰਜਾਬ ਸਰਕਾਰ ਆਪਣੇ ਤੌਰ 'ਤੇ ਜਾਂ ਸੈਂਟਰ ਦੇ ਨਾਲ ਇਹਦਾ ਰਾਬਤਾ ਕਰਕੇ, ਖਤੋ ਕਿਤਾਬਤ ਕਰਕੇ ਇਹਨੂੰ ਵੀ ਚਾਰ ਮਾਰਗੀ ਕਰ ਦਿੱਤਾ ਜਾਵੇ।
ਜੀ।
ਇੱਕ ਡਾਕਟਰ ਸਾਹਿਬ ਹੋਰ ਛੋਟੀ ਜਿਹੀ ਗੱਲ, ਕਈ ਲੋਕ ਜਿਹੜੇ ਤੁਸੀਂ ਕਹਿੰਦੇ ਸੀ ਕਿ ਵਿਰੋਧੀ ਕਮੈਂਟ ਆਉਂਦੇ ਆ, ਉਹ ਇਹ ਕਹਿੰਦੇ ਆ ਕਿ ਰੋਪੜ ਜ਼ਿਲ੍ਹੇ ਦੇ ਵਿੱਚੋਂ ਪਹਿਲਾਂ ਹੀ ਮੋਹਾਲੀ ਨਿਕਲ ਗਿਆ, ਹੁਣ ਤਾਂ ਜ਼ਿਲ੍ਹਾ ਪਹਿਲਾਂ ਹੀ ਬਹੁਤ ਛੋਟਾ।
ਜੀ। ਮੈਂ ਨਾ ਇਸੇ ਗੱਲ ਦੇ ਉੱਪਰ ਆਉਣਾ ਹੈ, ਪਰ ਮੈਂ ਇੱਕ ਪੋਜ਼ਿਟਿਵ ਚੀਜ਼ ਜਿਹੜੀ ਹੈ ਮੈਨੂੰ ਲੱਗਦਾ ਜਦੋਂ ਸ਼ਤਾਬਦੀਆਂ ਦੀ ਤੁਸੀਂ ਜ਼ਿਕਰ ਕੀਤਾ, 550 ਸਾਲਾ ਗੁਰੂ ਨਾਨਕ ਦੇਵ ਜੀ ਦਾ, 300 ਸਾਲਾ ਖਾਲਸਾ ਸਾਜਨਾ ਦਿਵਸ ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਦੇਖਿਆ ਹੈ।
ਜੀ। ਜੀ।
ਜਿਹੜੇ ਲੋਕਾਂ ਨੇ ਖਾਸ ਤੌਰ ਤੇ ਕੰਟਰੀਬਿਊਟ ਕੀਤਾ ਅਨੰਦਪੁਰ ਸਾਹਿਬ ਦੀ ਤਰੱਕੀ ਦੇ ਲਈ, ਇਤਿਹਾਸ ਦੇ ਵਿੱਚ ਉਹ ਨਾਮ ਅਮਰ ਨੇ।
ਜੀ।
ਭਾਵੇਂ ਉਹ ਗਿਆਨੀ ਜੈਲ ਸਿੰਘ ਦੀ ਗੱਲ ਕੀਤੀ ਜਾਵੇ, ਉਹ ਚਾਹੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਕਿਤੇ ਨਾ ਕਿਤੇ ਲੀਹ ਜਿਹੜੀ ਤਰੱਕੀ ਦੀ ਹੈ ਇਹਨਾਂ ਆਗੂਆਂ ਨੇ ਤੋਰੀ ਹੈ।
ਬਿਲਕੁਲ। ਬਿਲਕੁਲ। ਬਿਲਕੁਲ।
ਤੇ ਅੱਜ ਇੱਕ ਢੁਕਵਾਂ ਮੌਕਾ ਸਰਕਾਰ ਦੇ ਕੋਲ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਕੋਲ, ਜੇ ਅਨੰਦਪੁਰ ਸਾਹਿਬ ਨੂੰ ਸ਼ਤਾਬਦੀਆਂ ਦੇ ਮੌਕੇ ਤੇ ਜਿਹੜੇ ਸਮਾਗਮ ਕਰਾਏ ਜਾ ਰਹੇ, ਜ਼ਿਲ੍ਹਾ ਘੋਸ਼ਿਤ ਕੀਤਾ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਇਹਨਾਂ ਆਗੂਆਂ ਦਾ ਨਾਮ ਵੀ ਜਿਹੜਾ ਉਹ ਇਤਿਹਾਸ ਦੇ ਵਿੱਚ ਅਮਰ ਹੋਊਗਾ। ਤੁਹਾਨੂੰ ਕੀ ਲੱਗਦੀ ਹੈ?
ਬਿਲਕੁਲ, ਇਹ ਤੁਸੀਂ ਬਿਲਕੁਲ ਦਰੁਸਤ ਗੱਲ ਕਹੀ ਹੈ ਜੀ, ਕਿਉਂਕਿ ਤੁਹਾਨੂੰ ਯਾਦ ਹੋਣਾ ਗਿਆਨੀ ਜੈਲ ਸਿੰਘ ਜਿਸਲੇ ਮੁੱਖ ਮੰਤਰੀ ਸੀ, ਗੁਰੂ ਗੋਬਿੰਦ ਸਿੰਘ ਮਾਰਗ ਦਾ ਉਸ ਵੇਲੇ ਉਹਨਾਂ ਨੇ ਨੀਂਹ ਪੱਥਰ ਰੱਖਿਆ ਸੀ ਔਰ ਬਹੁਤ ਵੱਡੇ ਜਸ਼ਨ ਉਸ ਵੇਲੇ ਹੋਏ ਸੀ।
ਜੀ ਜੀ ਬਿਲਕੁਲ।
ਇੰਗਲੈਂਡ ਤੋਂ ਸ਼ਾਸਤਰ ਵੀ ਉਸ ਵੇਲੇ ਮੰਗਵਾਏ ਗਏ ਸੀ ਜਿਹੜੇ ਕੇਸਗੜ੍ਹ ਸਾਹਿਬ ਹੁਣ ਸੁਸ਼ੋਭਿਤ ਹੈ।
ਜੀ।
ਤੋ ਬਾਦਲ ਸਾਹਿਬ ਨੇ ਬਹੁਤ ਵੱਡੇ ਕੰਮ ਜਿਹੜੇ ਹੈ ਉਹ ਆਪਣੇ ਤੌਰ 'ਤੇ ਕੀਤੇ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਅਤੇ ਜਿਵੇਂ ਤੁਸੀਂ ਫਰਮਾਇਆ ਕਿ ਅਗਰ ਆਹ ਸਰਕਾਰ ਇਹ ਮੌਕਾ ਸੰਭਾਲ ਲਵੇ, ਇਹ ਵਡਮੁੱਲਾ ਕਾਰਜ ਹੈ ਜਿਹੜਾ ਇਹ ਕਰ ਜਾਵੇ, ਤਾਂ ਜਿੱਥੇ ਸੀਐਮ ਦਾ, ਸਮੁੱਚੀ ਕੈਬਨਿਟ ਦਾ, ਖਾਸ ਕਰਕੇ ਜਿਹੜੇ ਸਾਡੇ ਹਲਕੇ ਦੇ ਵਿਧਾਇਕ ਹੈ, ਮੰਤਰੀ ਹੈ, ਇਹਨਾਂ ਦਾ ਨਾਂ ਤਾਂ ਜ਼ਰੂਰ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ।
ਹੂੰ।
ਇੱਕ ਨਾਂ ਜਿਹੜਾ ਡਾਕਟਰ ਸਾਹਿਬ ਵਿਸਰ ਗਿਆ ਸਾਡੇ ਵਿੱਚੋਂ, ਉਹ ਚਾਹੇ ਐਡੇ ਵੱਡੇ ਲੀਡਰ ਤਾਂ ਨਹੀਂ ਸੀ, ਲੇਕਿਨ ਸਾਡੇ ਇਲਾਕੇ ਦੇ ਬਹੁਤ ਵੱਡੇ ਲੀਡਰ ਸੀ, ਜਥੇਦਾਰ ਸ਼ਿਵ ਸਿੰਘ ਬੇਲਾ ਸ਼੍ਰੋਮਣੀ ਕਮੇਟੀ ਦੇ ਲੀਡਰ ਹੁੰਦੇ ਸੀ।
ਹਾਂ, ਕਿਆ ਬਾਤ, ਬਿਲਕੁਲ ਠੀਕ ਹੈ ਤੁਹਾਡੀ ਗੱਲ।
ਅਤੇ ਉਹ ਕਿਉਂਕਿ ਮੇਰੀ ਉਹਨਾਂ ਨਾਲ ਕਾਫੀ ਨੇੜਤਾ ਸ਼ੁਰੂ ਤੋਂ, ਮੇਰੀ ਪਰਵਰਿਸ਼ ਉਹਨਾਂ ਦੇ ਹੱਥਾਂ 'ਚ ਹੋਈ ਹੈ, ਤੇ ਉਹ ਇੱਕ ਗੱਲ ਕਿਹਾ ਕਰਦੇ ਸੀ, ਕਦੇ ਵੀ ਉਹ ਬਹੁਤਾ ਮਾਣ ਨਹੀਂ ਸੀ ਕਰਦੇ, ਹਾਲਾਂਕਿ ਪਤਾ ਨਹੀਂ ਕਿੰਨੇ ਕੁ ਉਹਨਾਂ ਨੇ ਕੰਮ ਕਰਵਾਏ, ਕਿੰਨੇ ਕੁ ਲੋਕਾਂ ਨੂੰ ਨੌਕਰੀਆਂ ਤੇ
ਜੀ। ਜਿਵੇਂ ਆਪਣੀ ਟੈਲੀਫੋਨ ਤੇ ਗੱਲ ਹੋ ਰਹੀ ਸੀ, ਮੈਂ ਕਹਿ ਵੀ ਰਿਹਾ ਸੀ ਕਿ ਉਸ ਤਰ੍ਹਾਂ ਦੇ ਇੱਕ ਕਿਰਦਾਰ ਦਾ, ਹੈ ਨਾ, ਵਿਅਕਤੀ ਸ਼ਾਇਦ ਹੀ ਕੋਈ ਅਨੰਦਪੁਰ ਸਾਹਿਬ ਦੇ ਵਿੱਚੋਂ ਜਿਹੜਾ ਉੱਠਿਆ ਹੋਵੇ, ਇਸ ਏਰੀਏ ਦੇ ਵਿੱਚੋਂ, ਕਿਉਂਕਿ ਆਪਣੇ ਦੇ ਨਾਲ ਅਪਣੱਤ ਤਾਂ ਹੁੰਦੀ ਹੈ, ਆਪਣੇ ਇਲਾਕੇ ਦੇ ਨਾਲ ਮੋਹ ਹੁੰਦਾ ਹੈ, ਤੇ ਉਹ ਮੋਹ ਉਹਨਾਂ ਦੇ ਵਿੱਚ ਸੀ।
ਬਿਲਕੁਲ।
ਜਿਵੇਂ ਤੁਸੀਂ ਕਹਿ ਰਹੇ ਹੋ, ਪਤਾ ਨਹੀਂ ਕਿੰਨੇ ਲੋਕਾਂ ਨੂੰ ਰੋਜ਼ਗਾਰ ਉਹਨਾਂ ਨੇ ਦਵਾਇਆ, ਤੇ ਕਦੇ ਇਸ ਚੀਜ਼ ਨੂੰ ਉਹਨਾਂ ਨੇ ਰਿਅਲਾਈਜ਼ ਨਹੀਂ ਕਰਾਇਆ ਦੂਜੇ ਬੰਦੇ ਨੂੰ ਕਿ ਮੈਂ ਤੇਰੇ ਤੇ ਇਹ ਅਹਿਸਾਨ ਕੀਤਾ ਹੈ।
ਬਿਲਕੁਲ ਕਦੇ ਵੀ ਨਹੀਂ ਜੀ। ਔਰ ਉਹ ਚਾਹੇ ਕਦੇ ਵੀ ਕਿਸੇ ਨੂੰ ਨਹੀਂ ਪੁੱਛਿਆ ਤੇਰੀ ਸਿਆਸੀ ਪਾਰਟੀ ਕਿਹੜੀ ਹੈ, ਤੇਰਾ ਪਿੰਡ ਕਿਹੜਾ, ਤੇਰਾ ਕਿਹਦੇ ਨਾਲ ਸੰਬੰਧ ਹੈ, ਬਿਲਕੁਲ ਨਹੀਂ, ਕੋਈ ਮਤਲਬ ਨਹੀਂ।
ਜੀ।
ਉਸ ਵੇਲੇ ਤਾਂ ਦੇਖੋ ਸਾਈਕਲਾਂ ਦਾ ਜ਼ਮਾਨਾ ਸੀ, ਉਹ ਸਾਈਕਲ ਦੇ ਪਿੱਛੇ ਬੈਠ ਕੇ ਵੀ ਅਸੀਂ ਜਾਂਦੇ ਦੇਖੇ ਹੈ।
ਜੀ।
ਤੋ ਇਹੋ ਜਿਹਾ ਉਹ ਮੇਨ ਗੱਲ ਕਰਦੇ ਸੀ, ਕਹਿੰਦੇ ਮੈਂ ਤਾਂ ਜਦ ਤੱਕ ਮੈਨੂੰ ਰੋਟੀ ਨਹੀਂ ਹਜਮ ਆਉਂਦੀ, ਮੈਨੂੰ ਰੋਟੀ ਸਵਾਦ ਨਹੀਂ ਲੱਗਦੀ ਜਦ ਤੱਕ ਮੈਂ ਦੋ ਚਾਰ ਕਿਸੇ ਦੇ ਕੰਮ ਨਹੀਂ ਕਰਵਾ ਲੈਂਦਾ।
ਕਿਆ ਬਾਤ।
ਬਹੁਤੇ ਕੰਮ ਤਾਂ ਕਹਿੰਦੇ ਮੈਂ ਗਿਣਦਾ ਨਹੀਂ, ਜੇ ਮੈਨੂੰ ਕੋਈ ਪੁੱਛੇ ਸਿਰਫ ਤਿੰਨ ਕੁ ਕੰਮ ਮੈਨੂੰ ਚੇਤੇ ਹੈ, ਜੇ ਕੋਈ ਪੁੱਛੇ ਮੈਂ ਦੱਸ ਸਕਦਾ।
ਹੂੰ।
ਇੱਕ ਤਾਂ ਜਿਹੜਾ ਗੜ੍ਹਸ਼ੰਕਰ ਵਾਲਾ ਸਤਲੁਜ 'ਤੇ ਬੜਾ ਪੁਲ ਬਣਵਾਇਆ, ਤੇ ਬੂਟਾ ਸਿੰਘ ਉਸ ਵੇਲੇ ਸੈਂਟਰ ਦੇ ਵਿੱਚ ਮੰਤਰੀ ਹੁੰਦੇ ਸੀ, ਸੰਤ ਹਰਖੋ ਵਾਲਿਆਂ ਦੇ ਨਾਲ ਉਹਨਾਂ ਦੇ ਲਿੰਕ ਸੀ, ਲੈ ਕੇ ਮੈਂ ਵੀ ਇੱਕ ਦੋ ਵਾਰ ਦਿੱਲੀ ਉਹਨਾਂ ਦੇ ਨਾਲ ਜਾਂਦਾ ਰਿਹਾ।
ਜੀ। ਜੀ ਜੀ ਜੀ।
ਤੇ ਇੱਕ ਉਹ ਦੱਸਦੇ ਸੀ ਵੀ ਬਾਦਲ ਸਾਹਿਬ ਨੂੰ ਕਹਿ ਕੇ ਦਸ਼ਮੇਸ਼ ਅਕੈਡਮੀ ਜਿਹੜੀ ਹੈ, ਤੋ ਉਹ ਆਪਣੇ ਆਪਣੇ ਇਲਾਕੇ ਦਾ, ਉਹ 100 ਕਿੱਲਾ ਜ਼ਮੀਨ, ਮੇਰਾ ਖਿਆਲ ਫਜਲਾ ਸੀ ਨਾਂ ਸਰਪੰਚ ਦਾ, ਤਾਰਾਪੁਰ ਦੇ ਹੁੰਦੇ ਸੀ, ਉਹ ਜ਼ਮੀਨ ਲੈ ਕੇ ਦਿੱਤੀ ਸੀ।
ਕਿਆ ਬਾਤ ਹੈ। ਪ੍ਰੀਮੀਅਰ ਇੰਸਟੀਟਿਊਸ਼ਨ ਹੈ ਆਪਣੇ ਇਲਾਕੇ ਦਾ ਉਹ ਵੀ। ਜੀ।
ਇਸੇ ਤਰ੍ਹਾਂ ਜਿੱਥੇ ਤੁਸੀਂ ਸੇਵਾ ਨਿਭਾ ਰਹੇ ਹੋ, ਮੈਂ ਵੀ ਉੱਥੋਂ ਦਾ ਵਿਦਿਆਰਥੀ ਰਿਹਾ ਖਾਲਸਾ ਕਾਲਜ ਦਾ, ਉਹ ਵੀ ਟੌਹੜਾ ਸਾਹਿਬ ਨੂੰ ਕਹਿ ਕੇ ਉਹਨਾਂ ਨੇ ਖਾਲਸਾ ਕਾਲਜ ਇੱਥੇ ਬਣਵਾਇਆ ਸੀ।
ਜੀ।
ਸੋ ਇਹੋ ਜਿਹੇ ਲੀਡਰਾਂ ਦੀ ਬਹੁਤ ਵੱਡੀ ਘਾਟ ਸਾਡੀ ਇਸ ਧਰਤੀ ਨੂੰ ਰਹੀ ਹੈ। ਲੇਕਿਨ ਹੁਣ ਮੈਂ ਸਮਝਦਾ ਕਿ ਬਹੁਤ ਵਧੀਆ ਮੌਕਾ ਸਾਡੀ ਸਮੁੱਚੀ ਲੀਡਰਸ਼ਿਪ ਵਾਸਤੇ ਕਿ ਅਨੰਦਪੁਰ ਸਾਹਿਬ ਨੂੰ ਅਗਰ ਉਹ ਜ਼ਿਲ੍ਹਾ ਅਨਾਉਂਸ ਕਰ ਦਿੰਦੇ ਆ ਤਾਂ ਬਹੁਤ ਵੱਡੀ ਗੱਲ ਹੋਊਗੀ, ਇਤਿਹਾਸ ਵਿੱਚ ਉਹਨਾਂ ਦਾ ਨਾਮ ਉਕਰਿਆ ਜਾਊ।
ਤੇ ਬਿਲਕੁਲ, ਤੁਹਾਡੀ ਸਿਆਸੀ ਸੂਝ-ਬੂਝ, ਐਜ਼ ਜਰਨਲਿਸਟ ਵੀ ਤੁਸੀਂ ਕੰਮ ਕਰਦੇ ਹੋ, ਬਹੁਤ ਜ਼ਿਆਦਾ ਹੈ। ਤੇ ਮੈਂ ਇੱਕ ਚੀਜ਼ ਹੋਰ, ਜਿਵੇਂ 2021 ਦੇ ਵਿੱਚ ਕਾਂਗਰਸ ਸਰਕਾਰ ਦੇ ਵੇਲੇ ਮਲੇਰਕੋਟਲੇ ਨੂੰ ਜ਼ਿਲ੍ਹਾ ਬਣਾਇਆ ਗਿਆ, ਇੱਕ ਦੋ ਖਬਰਾਂ ਇਹ ਵੀ ਲੱਗ ਰਹੀਆਂ ਕਿ ਜੇਕਰ ਜ਼ਿਲ੍ਹਾ ਬਣਦਾ ਹੈ ਤਾਂ ਅਨੰਦਪੁਰ ਸਾਹਿਬ ਦੇ ਉੱਪਰ ਬਹੁਤ ਸਾਰਾ ਜਿਹੜਾ ਵਿੱਤੀ ਬੋਝ ਪਊਗਾ, 400-500 ਕਰੋੜ ਰੁਪਏ ਦਾ ਕਿਤੇ ਨਾ ਕਿਤੇ ਖਰਚਾ ਹੋਊਗਾ।
ਜੀ।
ਲੱਗਦਾ ਕਿ ਇਹ ਬੋਝ ਜਿਹੜੇ ਬਹੁਤ ਛੋਟੇ ਬੋਝ ਨੇ, ਜਿਹੜਾ ਵੱਡਾ ਬੋਝ ਗੁਰੂ ਤੇਗ ਬਹਾਦਰ ਨੇ ਸਾਡੇ ਉੱਪਰ ਜਿਹੜਾ ਹੈ ਕਿ ਅਸੀਂ ਕੁਝ ਕਰ ਸਕੀਏ, ਜਿਹੜੀ ਨਗਰੀ ਵਸਾਈ ਉਸ ਨਗਰੀ ਦੀ ਤਰੱਕੀ ਦੇ ਲਈ ਸਾਰੇ ਇਕਜੁੱਟ ਹੋ ਕੇ ਕੰਮ ਕਰ ਸਕੀਏ। ਲੱਗਦਾ ਕਿ ਇਹ ਵਿੱਤੀ ਬੋਝ ਕੋਈ ਮੈਟਰ ਨਹੀਂ ਕਰਦੇ ਹੈਗੇ, ਤੇ ਜ਼ਿਲ੍ਹੇ ਦੀ ਕੱਟ ਵੱਢ ਕੱਢਣੀ, ਕਿਤੋਂ ਏਰੀਆ ਜਿਹੜਾ ਵਿੱਚ ਲਿਆਉਣਾ, ਕਿਤੇ ਏਰੀਆ ਕੱਢਣਾ, ਇਹ ਛੋਟੀਆਂ ਗੱਲਾਂ ਨੇ। ਇਹ ਕੈਲਕੂਲੇਸ਼ਨ ਸਰਕਾਰਾਂ ਜਾਂ ਪ੍ਰਸ਼ਾਸਨ ਆਪਣੇ ਪੱਧਰ ਤੇ ਕਰ ਸਕਦੇ ਨੇ। ਖਾਸ ਤੌਰ ਤੇ ਮੈਂ ਚੌਧਰੀ ਨੰਦ ਲਾਲ ਦੇ ਰੈਫਰੈਂਸ ਤੋਂ ਤੁਹਾਡੀ ਜਿਵੇਂ ਗੱਲ ਮੇਰੇ ਨਾਲ ਹੋਈ ਸੀ, ਉਹ ਵੀ ਵਾਕਿਆ ਜ਼ਰੂਰ ਸਾਂਝਾ ਕਰੋ ਤੁਸੀਂ।
ਉਹ ਡਾਕਟਰ ਸਾਹਿਬ ਗੱਲ ਤੁਸੀਂ ਮੈਨੂੰ ਯਾਦ ਕਰਵਾ ਦਿੱਤੀ, ਇਹ ਕਈ ਸਾਲ ਪੁਰਾਣੀ ਗੱਲ ਹੈ।
ਜੀ।
ਬਲਾਚੌਰ ਹਲਕੇ ਦੇ MLA Chaudhary Nand Lal ਹੁੰਦੇ ਸੀ, ਉਹ ਕਬੱਡੀ ਦੇ ਬੜੇ ਸ਼ੌਕੀਨ ਸੀ ਮੈਚ ਦੇਖਣ ਦੇ।
ਜੀ।
ਤੇ ਤੁਹਾਨੂੰ ਪਤਾ ਕਿ ਖਾਲਸਾ ਸਕੂਲ ਵਿਖੇ ਇੰਗਲੈਂਡ ਕਬੱਡੀ ਫੈਡਰੇਸ਼ਨ ਵਾਲੇ ਹਰ ਸਾਲ ਕਬੱਡੀ ਕੱਪ ਕਰਵਾਉਂਦੇ ਆ ਮੇਲੇ 'ਤੇ, ਤੇ ਉਹ ਉੱਥੇ ਆਉਂਦੇ ਹੁੰਦੇ ਸੀ ਦੇਖਣ।
ਬਿਲਕੁਲ। ਹੂੰ।
ਤੇ ਉਹਨਾਂ ਨੇ ਲੈਕਚਰ ਦੇ ਵਿੱਚ ਆਪਣੇ ਕਿਹਾ, ਅਨੰਦਪੁਰ ਸਾਹਿਬ ਦੀ ਮਹੱਤਤਾ ਦੀ ਗੱਲ ਕਰਦੇ ਸੀ, ਤੇ ਉਹਨਾਂ ਨੇ ਕਹਿੰਦੇ ਇਹੋ ਜਿਹੇ ਸ਼ਹਿਰ ਨੂੰ ਤਾਂ, ਇਹੋ ਜਿਹੀ ਗੁਰੀ ਨਗਰੀ ਨੂੰ ਤਾਂ ਜਿੰਨਾ ਵੀ ਸਰਕਾਰ ਕਰ ਸਕੇ ਵੱਧ ਤੋਂ ਵੱਧ ਇਹਨਾਂ ਨੂੰ ਕਰਨਾ ਚਾਹੀਦਾ, ਜ਼ਿਲ੍ਹਾ ਵੀ ਬਣਾਉਣਾ ਚਾਹੀਦਾ।
ਜੀ।
ਤੋ ਇਹੋ ਜਿਹੀ ਗੱਲ ਜਿਸ ਵੇਲੇ ਹੋਈ ਤੇ ਉਹ ਲੈਕਚਰ ਦੇ ਕੇ ਹਟ ਗਏ, ਮੈਚ ਵੀ ਖਤਮ ਹੋ ਗਏ, ਅਸੀਂ ਇੱਦਾਂ ਬੈਠੇ ਸੀ ਤੇ ਸਾਡੇ ਉੱਥੋਂ ਦੇ ਮੈਂਬਰ ਨੇ ਇੰਗਲੈਂਡ ਦੇ ਹੀ, ਉਹ ਕਹਿੰਦੇ ਚੌਧਰੀ ਸਾਹਿਬ ਤੁਸੀਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਗੱਲ ਤਾਂ ਕਰ ਦਿੱਤੀ, ਲੇਕਿਨ ਏਰੀਆ ਬੜਾ ਛੋਟਾ, ਰੋਪੜ ਜ਼ਿਲ੍ਹਾ ਤਾਂ ਪਹਿਲਾਂ ਹੀ ਬੜਾ ਛੋਟਾ।
ਹੂੰ ਬਿਲਕੁਲ, ਇਹੀ ਸਵਾਲ ਅੱਜ ਵੀ ਉਠਾ ਰਹੇ ਲੋਕ।
ਹਾਂਜੀ, ਤੇ ਦੇਖੋ ਉਹਨਾਂ ਦੀ ਸੋਚ ਦੇਖੋ, ਉਹ ਕਹਿੰਦੇ ਜੀ ਅਨੰਦਪੁਰ ਸਾਹਿਬ ਤਾਂ ਇਹੋ ਜਿਹੀ ਨਗਰੀ ਹੈ, ਮੇਰਾ ਕਹਿੰਦੇ ਵੀ ਬਲਾਚੌਰ ਹਲਕਾ ਨਾਲ ਗੜ੍ਹਸ਼ੰਕਰ ਲੱਗਦਾ, ਅਗਰ ਸਾਡਾ ਇਲਾਕਾ ਵੀ ਉੱਧਰੋਂ ਕੱਟ ਕੇ ਅਨੰਦਪੁਰ ਸਾਹਿਬ ਦੇ ਨਾਲ ਜੋੜ ਦਿੱਤਾ ਜਾਵੇ ਤਾਂ ਅਸੀਂ ਆਪਣੇ ਆਪ ਨੂੰ ਵਡਭਾਗੇ ਸਮਝਾਂਗੇ।
ਬਿਲਕੁਲ, ਕਿਆ ਬਾਤ
ਇਹ ਉਹਨਾਂ ਦੀ ਉਸ ਵੇਲੇ ਸੋਚ ਸੀ। ਤੇ ਬਾਕੀ ਜਿਹੜੀ ਤੁਸੀਂ ਦੂਜੀ ਗੱਲ ਕੀਤੀ ਹੈ ਕਿ ਕੱਟ ਵੱਢ ਕਰਨੀ, ਛੋਟੇ ਵੱਡੇ ਦੀ ਗੱਲ ਲੋਕ ਕਿੰਤੂ ਪਰੰਤੂ ਕਰਦੇ ਹੈ, ਤੇ ਸਾਡੇ ਸਾਹਮਣੇ ਦੇਖੋ ਮਿਸਾਲ ਸਾਹਮਣੇ ਹੈ, ਹੁਸ਼ਿਆਰਪੁਰ ਜ਼ਿਲ੍ਹਾ ਸਾਡੇ ਨਾਲ ਲੱਗਦਾ ਤੇ
ਜੀ। ਹੂੰ ਬਿਲਕੁਲ, ਕਿਸੇ ਸਮੇਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਤਹਿਸੀਲ ਸੀ, ਹਾਂ, ਊਨਾ ਤਹਿਸੀਲ ਰਹੀ ਹੈ ਤੇ ਅਨੰਦਪੁਰ ਸਾਹਿਬ ਉਸ ਤਹਿਸੀਲ ਦਾ ਹਿੱਸਾ ਸੀ।
ਤਹਿਸੀਲ ਰਹੀ ਹੈ, ਊਨਾ ਤਹਿਸੀਲ ਰਹੀ ਹੈ, ਬਿਲਕੁਲ ਬਿਲਕੁਲ। ਤੇ ਅਨੰਦਪੁਰ ਸਾਹਿਬ ਦੇ 1500 ਦੇ ਨੇੜੇ ਤੇੜੇ ਪਿੰਡ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੋਲ ਹੈ, ਔਰ ਸਾਡੇ ਕੋਲ ਬਰਨਾਲਾ ਜ਼ਿਲ੍ਹਾ ਇਹਨਾਂ ਨੇ ਬਣਾ ਦਿੱਤਾ, ਉਹਦੇ ਕੋਲ 127 ਪਿੰਡ ਹੈ ਸਾਰੇ।
ਬਿਲਕੁਲ। ਹੂੰ
ਇਸ ਤਰ੍ਹਾਂ ਫਰੀਦਕੋਟ ਹੈ, ਉਹਦੇ ਕੋਲ 150 ਪਿੰਡ ਹੈ।
ਬਿਲਕੁਲ ਠੀਕ ਹੈ ਤੁਹਾਡਾ।
ਤੇ
ਮਲੇਰਕੋਟਲੇ ਦੀ ਰੀਸੈਂਟ ਐਗਜ਼ਾਮਪਲ ਸਾਡੇ ਸਾਹਮਣੇ ਹੈ।
ਉਹ ਸਾਡੇ ਮਲੇਰਕੋਟਲੇ ਦੀ ਮਿਸਾਲ ਸਾਡੇ ਸਾਹਮਣੇ ਹੈ। ਤੇ ਜੇ ਮੌਜੂਦਾ ਵੀ ਤੁਸੀਂ ਕਹਿੰਦੇ ਆ ਵੀ ਕੱਟ ਵੱਢ ਹੋ ਗਈ, ਰੋਪੜ ਕੋਲ ਹੁਣ ਵੀ 650 ਤੋਂ 625 ਦੇ ਨੇੜੇ ਤੇੜੇ ਪਿੰਡ ਹੈਗਾ, ਤੇ ਉਹ ਕੱਢਿਆ ਜਾ ਸਕਦਾ।
ਬਿਲਕੁਲ
ਨੂਰਪੁਰ ਬੇਦੀ ਨੂੰ ਤਹਿਸੀਲ ਦਾ ਦਰਜਾ, ਅਨੰਦਪੁਰ ਸਾਹਿਬ ਤਹਿਸੀਲ ਹੈ ਤੇ ਨੰਗਲ ਤਹਿਸੀਲ ਹੈ। ਇਹ ਤਾਂ ਜਿਹੜੇ ਲੋਕ ਥੋੜ੍ਹੀ ਨਾ ਪੱਖੀ ਸੋਚ ਰੱਖਦੇ ਆ ਉਹਨਾਂ ਦੇ ਇਹੋ ਜਿਹੇ ਵਿਚਾਰ ਹੈ, ਲੇਕਿਨ ਬਹੁਤ ਵਧੀਆ ਤਰੀਕੇ।
ਬਿਲਕੁਲ ਠੀਕ ਹੈ। ਲਾਸਟ ਦੇ ਵਿੱਚ ਮੈਂ ਇੱਕ ਹੋਰ ਪੁੱਛਣਾ ਚਾਹਾਂਗਾ, ਇਹ ਵੀ ਕਿਹਾ ਜਾ ਰਿਹਾ ਕਿ ਕੁਦਰਤੀ ਜਿਹੜੀ ਸੁਹੱਪਣ ਨਾਲ ਭਰਪੂਰ ਇਹ ਧਰਤੀ ਹੈ, ਜੇ ਜ਼ਿਲ੍ਹਾ ਬਣਦਾ ਡਿਵੈਲਪਮੈਂਟ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਉਹਦੇ ਨਾਲ ਛੇੜਛਾੜ ਹੋਏਗੀ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ ਕਿ ਇਸ ਤਰ੍ਹਾਂ ਹੋ ਸਕਦਾ ਕੁਝ?
ਦੇਖੋ ਵੀ ਇਹ ਵੀ ਜਿਹੜੇ ਵਿਚਾਰ ਹੈ ਨਾ ਇਹੋ ਜਿਹੇ, ਇਹ ਸਾਰੇ ਜਿਹੜੇ ਨਾ ਪੱਖੀ ਸੋਚ ਵਾਲੇ ਲੋਕ ਉਹਨਾਂ ਦੀ ਹੋ ਸਕਦੀ ਹੈ। ਕੁਦਰਤੀ ਸੁਹੱਪਣ ਤਾਂ ਵਧਣੀ ਹੈ ਅਨੰਦਪੁਰ ਸਾਹਿਬ ਦੀ ਜੇ ਡਿਵੈਲਪਮੈਂਟ ਹੁੰਦੀ ਹੈ।
ਹੂੰ
ਤੇ ਹੁਣ ਫਰਜ਼ ਕਰੋ ਕੁਦਰਤੀ ਸੁਹੱਪਣ ਤਾਂ ਸਾਡੇ ਨੇੜੇ ਸ਼ਿਵਾਲਿਕ ਦੀਆਂ ਪਹਾੜੀਆਂ, ਇਹ ਤਾਂ ਕਿਸੇ ਨੇ ਕੱਟ ਨਹੀਂ ਦੇਣੀਆਂ, ਜੰਗਲ ਤਾਂ ਕਿਸੇ ਨੇ ਕੱਟ ਨਹੀਂ ਦੇਣੇ, ਇਹ ਤਾਂ ਇੱਦਾਂ ਹੀ ਰਹਿਣੀ ਹੈ।
ਬਿਲਕੁਲ ਬਿਲਕੁਲ ਠੀਕ ਹੈ ਜੀ।
ਅਗਰ ਹੋਰ ਖੂਬਸੂਰਤ ਇੱਥੇ ਪਾਰਕ ਬਣਦੇ ਆ, ਹੋਰ ਕੋਈ ਫੈਕਟਰੀਆਂ ਲੱਗਦੀਆਂ, ਵਧੀਆ ਰੋਡ ਬਣਦੀ ਹੈ, ਵਧੀਆ ਸੜਕਾਂ ਬਣਦੀਆਂ, ਭਾਖੜਾ ਸਾਡੇ ਕੋਲ ਹੈ, ਲੋਕ ਦੇਖਣ ਆਉਂਦੇ ਆ, ਟੂਰਿਜ਼ਮ ਜਿਹੜਾ ਹੈਗਾ ਉਹ ਕਿੰਨਾ ਡਿਵੈਲਪਮੈਂਟ ਹੋਊਗਾ।
ਹੂੰ ਬਹੁਤ ਸਹੀ ਗੱਲ, ਬਹੁਤ ਸਹੀ ਗੱਲ।
ਔਰ ਜ਼ਿਲ੍ਹਾ ਬਣਨ ਦੇ ਨਾਲ ਤਾਂ ਇਹਨਾਂ ਦਾ ਵਿਕਾਸ ਜ਼ਿਆਦਾ ਹੋਣ ਨਾਲ ਸੁਹੱਪਣ ਤਾਂ ਅਨੰਦਪੁਰ ਸਾਹਿਬ ਦਾ ਹੋਰ ਚਾਰ ਚੰਦ ਲੱਗੂਗੇ।
ਲੱਗਦਾ ਨਹੀਂ ਹੈ ਕਿ ਜਦੋਂ 99 ਦੇ ਵਿੱਚ ਇਹ ਪ੍ਰੋਜੈਕਟ ਸ਼ੁਰੂ ਹੋਏ, ਚਾਹੇ ਉਹ ਵਿਰਾਸਤ ਖਾਲਸਾ ਦੀ ਗੱਲ ਕੀਤੀ ਜਾਵੇ, ਪੰਜ ਪਿਆਰਾ ਪਾਰਕ ਜਿਹੜਾ ਬਣਿਆ ਤੇ ਰੈਨੋਵੇਟ ਇਸ ਗਵਰਨਮੈਂਟ ਦੇ ਟਾਈਮ ਹੋਇਆ, ਇਹ ਪੂਰਾ ਇੱਕ ਟੂਰਿਜ਼ਮ ਹੱਬ ਦੇ ਤੌਰ ਤੇ ਵਿਕਸਿਤ ਹੋਇਆ।
ਜੀ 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 ਬਿਲਕੁਲ
ਮੈਨੂੰ ਯਾਦ ਹੈ ਕਿ ਅਨੰਦਪੁਰ ਸਾਹਿਬ ਸ਼ਾਇਦ ਇੱਕਾ ਦੁੱਕਾ ਹੋਟਲ ਕਿਸੇ ਸਮੇਂ ਹੁੰਦੇ ਸੀਗੇ ਉਦੋਂ, ਤੇ ਅੱਜ ਜੇਕਰ ਹੋਟਲਾਂ ਦੀ ਗੱਲ ਕੀਤੀ ਜਾਵੇ ਤਾਂ 100 ਤੋਂ 150 ਦੇ ਵਿਚਕਾਰ ਜਿਹੜੇ ਹੋਟਲ ਅਨੰਦਪੁਰ ਸਾਹਿਬ ਜਾਂ ਆਸ-ਪਾਸ ਦੇ ਏਰੀਏ ਦੇ ਵਿੱਚ ਹੈ।
ਬਿਲਕੁਲ
ਸੋ ਕਿਤੇ ਨਾ ਕਿਤੇ ਸਿੱਧਾ ਤੌਰ ਤੇ ਇਕਨੋਮੀ ਨੂੰ ਬੂਸਟ ਮਿਲੂਗਾ, ਟੂਰਿਜ਼ਮ ਵੀ ਜਿਹੜਾ ਇਹਦੇ ਨਾਲ ਵਧੂਗਾ।
ਬਿਲਕੁਲ ਬਿਲਕੁਲ ਜੀ। ਟੂਰਿਜ਼ਮ ਤਾਂ ਦੇਖੋ ਧਾਰਮਿਕ ਟੂਰਿਜ਼ਮ ਵੀ ਵਧਣਾ ਇਹਦੇ ਨਾਲ, ਸੈਰ ਸਪਾਟਾ ਇਹਦੇ ਨਾਲ ਜਿਹੜਾ ਹੈਗਾ ਉਹ ਬੇਅੰਤ ਵਧਣਾ।
ਜੀ।
ਜਿਵੇਂ ਤੁਸੀਂ ਹੋਟਲਾਂ ਦੀ ਗੱਲ ਕੀਤੀ ਹੈ, ਹਰ ਕਿਸਮ ਦੇ ਕਾਰੋਬਾਰ ਇਹਦੇ ਨਾਲ ਤਾਂ ਵਧਣੀ ਹੈ। ਹੁਣ ਪੰਜ ਪਿਆਰਾ ਪਾਰਕ ਦਾ ਤੁਸੀਂ ਜ਼ਿਕਰ ਕੀਤਾ, ਜਿਸਲੇ ਅਨੰਦਪੁਰ ਸਾਹਿਬ ਦੇ ਵਿੱਚ ਕੋਈ ਵੀ ਯਾਤਰੂ ਜਾਂ ਆਮ ਲੋਕ ਐਂਟਰ ਹੁੰਦੇ ਹੈ ਤਾਂ ਸਭ ਤੋਂ ਪਹਿਲੀ ਜਿਹੜੀ ਦਿੱਖ ਹੈ ਉਹ ਉੱਥੋਂ ਉਹ ਦਿਸਦੀ ਹੈ, ਉਹ ਨਾਲੇ ਝਲਕਾਰਾ ਫਿਰ ਵਿਰਾਸਤ ਖਾਲਸਾ ਦਾ ਪੈਂਦਾ। ਸੋ ਇਹੋ ਜਿਹੇ ਪਤਾ ਨਹੀਂ ਹੋਰ ਕਿੰਨੇ ਕੁ ਪਾਰਕ ਬਣਨੇ, ਕਿੰਨੀ ਕੁ ਸੁਹੱਪਣ ਦੇ ਚਾਰ ਚੰਨ ਅਨੰਦਪੁਰ ਸਾਹਿਬ ਨੂੰ ਲੱਗਣੇ ਆ। ਇਸ ਕਰਕੇ ਸੋਚ ਸਾਨੂੰ ਉਸਾਰੂ ਤੇ ਆਸ਼ਾਵਾਦੀ ਰੱਖਣੀ ਚਾਹੀਦੀ ਹੈ ਔਰ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਵੀ ਕਰਨੀ ਚਾਹੀਦੀ ਹੈ ਕਿ ਜਿਹੜੀਆਂ ਸਮੁੱਚੇ ਖਾਲਸਾ ਪੰਥ ਦੇ ਮਨ ਦੇ ਵਿੱਚ ਇਹ ਰੀਝ ਹੈ, ਇਹ ਸਤਿਗੁਰੂ ਪੂਰੀ ਕਰੇ ਔਰ ਬੜੇ ਨਿਰਵਿਘਨ ਤਰੀਕੇ ਦੇ ਨਾਲ ਜਿੱਥੇ ਇਹ ਸ਼ਤਾਬਦੀਆਂ ਦੇ ਕਾਰਜ ਪੂਰੇ ਹੋਣ, ਉੱਥੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਵੀ ਬਣਾ ਕੇ ਸਮੁੱਚੇ ਖਾਲਸਾ ਪੰਥ ਨੂੰ ਮੈਂ ਸਮਝਦਾ ਕਿ ਇਹ ਇੱਕ ਤੋਹਫਾ ਦਿੱਤਾ ਜਾਵੇ। ਤਾਂ ਪੰਜਾਬ ਸਰਕਾਰ ਦਾ ਮੈਂ ਇਸ ਗੱਲੋਂ ਆਸ ਵੀ ਉਹਨਾਂ ਤੋਂ ਕਰਦਾ ਕਿ ਉਹਨਾਂ ਦਾ ਧੰਨਵਾਦ ਵੀ ਕਰਾਂਗੇ।
ਕਿਆ ਬਾਤ ਹੈ! ਬਹੁਤ ਪੋਜ਼ਿਟਿਵ ਨੋਟ ਦੇ ਨਾਲ ਸਰ ਨੇ ਇਹ ਗੱਲਬਾਤ ਜਿਹੜੀ ਕੀਤੀ ਹੈ ਤੇ ਜਿਵੇਂ ਸਰ ਨੇ ਕਿਹਾ ਕਿ ਹੁਣ ਅਰਦਾਸ ਗੁਰੂ ਸਾਹਿਬ ਅੱਗੇ ਵੀ ਹੈ, ਅਰਦਾਸ ਪੰਜਾਬ ਸਰਕਾਰ ਦੇ ਅੱਗੇ ਵੀ ਹੈ ਕਿ ਜਦੋਂ ਸ਼ਤਾਬਦੀਆਂ ਜਿਹੜੀਆਂ ਮਨਾਈਆਂ ਜਾ ਰਹੀਆਂ ਨੇ, ਵੱਡੇ ਪ੍ਰੋਗਰਾਮ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਸਰਕਾਰ ਦੇ ਦੁਆਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਲੀਕੇ ਗਏ ਨੇ ਤੇ ਇਹ ਬੜਾ ਢੁਕਵਾਂ ਸਮਾਂ ਹੈ, ਪੋਜ਼ਿਟਿਵਿਟੀ ਦੇ ਨਾਲ, ਸਕਾਰਾਤਮਕ ਸੋਚ ਦੇ ਨਾਲ ਆਪਾਂ ਇਹ ਮੰਗ ਵੀ ਕਰੀਏ ਤੇ ਸਰਕਾਰ ਇਸ ਮੰਗ ਨੂੰ ਪੂਰਾ ਵੀ ਕਰੇ, ਕਿਉਂਕਿ ਜੇਕਰ ਇਸ ਸ਼ਹਿਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਜਾਂਦਾ ਹੈ ਤਾਂ ਇਤਿਹਾਸ ਦੇ ਵਿੱਚ ਵੱਡਾ ਨਾਮ ਹੈ ਅਨੰਦਪੁਰ ਸਾਹਿਬ ਦਾ, ਬਹੁਤਾ ਜ਼ਿਆਦਾ ਕੋਈ ਫਰਕ ਨਹੀਂ ਪੈਣਾ ਹੈ, ਪਰੰਤੂ ਕਿਤੇ ਨਾ ਕਿਤੇ ਬਤੌਰ ਅਨੰਦਪੁਰ ਸਾਹਿਬ ਦੇ ਨਿਵਾਸੀ ਜਾਂ ਪੰਜਾਬ ਦੇ ਨਿਵਾਸੀ ਹੋਣ ਦੇ ਕਿਤੇ ਨਾ ਕਿਤੇ ਗੁਰੂ ਸਾਹਿਬ ਦਾ ਜਿਹੜਾ ਆਪਾਂ ਸਮਾਗਮ ਮਨਾ ਰਹੇ ਹਾਂ, ਸ਼ਹੀਦੀ ਸ਼ਤਾਬਦੀਆਂ ਮਨਾ ਰਹੇ ਹਾਂ, ਉਹਨੂੰ ਸੱਚੀ ਸ਼ਰਧਾਂਜਲੀ ਜਿਹੜੀ ਕਿਤੇ ਨਾ ਕਿਤੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਦਿੱਤੀ ਜਾ ਸਕਦੀ ਹੈ। BS Chana, TV 20 APNA CHANNEL, ਸ੍ਰੀ ਅਨੰਦਪੁਰ ਸਾਹਿਬ।